ਵੱਡੇ ਵੀਰ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ, ਕਰਨ ਟਿਵਾਣਾ ਜੀ, ਮੰਗੋ ਸਾਹਿਬ, ਸਾਰੇ ਅਸੀਂ ਅ, ਸਾਡੇ ਕੁਲੀਗ, ਸਾਡੇ ਸਾਥੀ ਸਰਦੇਵ ਅ, ਮਾਨ ਐਮਐਲਏ ਨਾਭਾ, ਉਹਨਾਂ ਦੇ ਫਾਦਰ ਸਾਹਿਬ ਅ, ਪਿਛਲੇ ਦਿਨਾਂ ਚ ਕਾਲਾ ਅਕਾਲ ਚਲਾਣਾ ਕਰ ਗਏ ਸੀਗੇ, ਸਰਦਾਰ ਲਾਲ ਸਿੰਘ ਜੀ, ਉਹਨਾਂ ਦੇ ਨਿਮਿਤ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਵੱਡਾ ਸਦਮਾ ਮੈਂ ਸਮਝਦਾ ਕਿ ਪਰਿਵਾਰ ਦੇ ਲਈ।
ਦੇਖੋ, ਸਾਡੇ ਕੋਲੀਗ ਨਾਭੇ ਤੋਂ ਵਿਧਾਇਕ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦੇ ਪਿਤਾ ਜੀ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀ। ਸਰਦਾਰ ਲਾਲ ਸਿੰਘ ਜੀ ਨੇ ਬੜੀ ਘਾਲਣਾ ਕਰਕੇ ਆਪਣੇ ਪਰਿਵਾਰਾਂ ਨੂੰ ਪੜ੍ਹਾਇਆ ਲਿਖਾਇਆ, ਵੱਡੇ ਕੀਤਾ, ਤਾਂ ਇਹੀ ਮੈਂ ਸਮਝਦਾ ਤਾਂ ਹੀ ਪੋਸੀਬਲ ਹੋਇਆ ਕਿ ਸਰਦਾਰ ਗੁਰਦੇਵ ਸਿੰਘ ਦੇਵ ਜੀ ਐਮਐਲਏ ਬਣੇ। ਸੋ ਪਿਛਲੇ ਦਿਨ ਅਕਾਲ ਚਲਾਣਾ ਕਰਕੇ ਅਸੀਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਅਸੀਂ ਆਇਆਂਗੇ। ਸੋ ਉਹਨਾਂ ਨੇ ਮੈਂ ਸਮਝਦਾ ਆਪਣੇ ਜੀਵਨ ਦੌਰਾਨ ਸੰਘਰਸ਼ ਕੀਤਾ ਔਰ ਸੰਘਰਸ਼ ਦੇ ਦੌਰਾਨ ਹੀ ਮੈਂ ਸਮਝਦਾ ਉਹਨਾਂ ਨੇ ਤਰੱਕੀ ਕੀਤੀ। ਸੋ ਅੱਜ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਅ, ਭੇਟ ਕਰਨ ਲਈ ਆਏ।
ਅੱਜ ਮੇਰੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ, ਜਿਹੜੇ ਪਿਛਲੇ ਮਹੀਨੇ ਅਠਾਈ ਤਰੀਕ ਨੂੰ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ ਸੀਗੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਹੋਈ ਹੈ ਤੇ ਬਹੁਤ ਸਾਰੇ ਕੈਬਨਿਟ ਮੰਤਰੀ ਸਾਹਿਬਾਨ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਖਜ਼ਾਨਾ ਮੰਤਰੀ ਅਮਨ ਅਰੋੜਾ ਜੀ, ਸਾਡੇ ਜ਼ਿਲ੍ਹਾ ਪਟਿਆਲੇ ਦੇ ਸਾਰੇ ਐਮਐਲਏ ਸਾਹਿਬਾਨ, ਬਾਹਰੋਂ ਵੀ ਬਹੁਤ ਸਾਰੇ ਐਮਐਲਏ ਸਾਹਿਬਾਨ ਇੱਥੇ ਆਏ ਆ। ਅਲੱਗ-ਅਲੱਗ ਪਾਰਟੀਆਂ ਤੋਂ, ਕਾਂਗਰਸ, ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆ ਕੇ ਜਿਹੜੇ ਆ ਦੁੱਖ ਦਾ ਪ੍ਰਗਟਾਵਾ ਕਰਕੇ ਗਏ ਆ। ਔਰ ਅ, ਅੱਜ ਕਿਉਂਕਿ ਮੇਰੇ ਪਿਤਾ ਜੀ ਸਾਰੀ ਉਮਰ ਸੰਘਰਸ਼ ਕੀਤਾ ਔਰ ਲੰਮਾ ਸਮਾਂ ਚਾਲੀ ਪੰਤਾਲੀ ਸਾਲ ਸਾਈਕਲਾਂ ਦੀ ਦੁਕਾਨ ਕੀਤੀ ਹੈ। ਅੱਜ ਤੇਰਾਂ ਸਾਈਕਲ ਜਿਹੜੇ ਆ ਤੁਸੀਂ ਦੇਖ ਰਹੇ ਹੋ ਕਿ ਤੇਰਾਂ ਸਾਈਕਲ ਮੇਰੇ ਪਿਤਾ ਜੀ ਸਾਈਕਲਾਂ ਦਾ ਕੰਮ ਕਰਦੇ ਸੀ ਔਰ ਮੇਰਾ ਧਿਆਨ ਬਣਿਆ ਕਿ ਗਰੀਬ ਜਿਹੜੇ ਬੱਚੇ ਨੇ, ਚਾਹੇ ਮੁੰਡਾ ਚਾਹੇ ਕੁੜੀ ਹੈ, ਜਿਨ੍ਹਾਂ ਕੋਲੇ ਕੋਈ ਸੁਵਿਧਾ ਹੀ ਹੈ ਨਹੀਂ ਸਕੂਲ ਜਾਣ ਦੀ, ਤਾਂ ਤੇਰਾਂ ਜਿਹੜੇ ਸਾਈਕਲ ਨੇ ਉਹ ਗਰੀਬ ਬੱਚਿਆਂ ਨੂੰ ਅਸੀਂ ਦੇ ਰਹੇ ਹਾਂ। ਔਰ ਸਾਡੇ ਪਿਤਾ ਜੀ ਹੋਰਾਂ ਨੂੰ ਰੂਹ ਨੂੰ ਵੀ ਸਕੂਨ ਮਿਲੇਗਾ ਜਦੋਂ ਬੱਚੇ ਸਾਈਕਲ ਚਲਾ ਕੇ ਪੜ੍ਹਨਗੇ, ਆਪਣੇ ਮਾਂ ਬਾਪ ਦੇ ਸੁਪਨੇ ਸਾਕਾਰ ਕਰਨਗੇ ਤੇ ਜ਼ਿੰਦਗੀ ਦਾ ਆਗਾਜ਼ ਹੋਏਗਾ ਉਹਨਾਂ ਦਾ, ਤਾਂ ਇਹ ਖੁਸ਼ੀ ਹੋਏਗੀ ਸਾਨੂੰ ਵੀ, ਮੇਰੇ ਪਿਤਾ ਜੀ ਨੂੰ ਵੀ। ਸੋ ਅੱਜ ਇਹ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ ਤੇ ਪ੍ਰਮਾਤਮਾ ਕਿਰਪਾ ਕਰੇ ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਔਰ ਅਸੀਂ ਜਿਵੇਂ ਜੋ ਉਹਨਾਂ ਨੇ ਸਾਨੂੰ ਦੱਸਿਆ ਜ਼ਿੰਦਗੀ ਦੇ ਵਿੱਚ ਕਿ ਦਸਾਂ ਨਹੁੰਆਂ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਮਾਨਦਾਰੀ ਤੇ ਆਪਣੀ ਕਰਮ ਦੇ ਆਧਾਰ ਤੇ ਜ਼ਿੰਦਗੀ ਰੱਖੋ ਔਰ ਕਦੇ ਕਿਸੇ ਨੂੰ ਦੁੱਖ ਨਾ ਦਿਓ, ਕਿ ਜੇ ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਸਾਨੂੰ ਮਾੜਾ ਕਰਨ ਦਾ ਵੀ ਹੱਕ ਨਹੀਂ। ਉਹ ਕਨਸੈਪਟ ਤੇ ਚੱਲਾਂਗੇ ਔਰ ਸਾਡੇ ਪਿਤਾ ਜੀ ਨੂੰ ਹਮੇਸ਼ਾ ਗੱਲਾਂ ਦੇ ਵਿੱਚ ਯਾਦ ਰੱਖਾਂਗੇ। ਸਾਡੇ ਮਾਤਾ ਜੀ ਮੇਰੀ ਮਾਂ ਨਾਲ ਖੜੇ ਨੇ, ਪਚਾਸੀ ਸਾਲ ਦੇ ਨੇ। ਸਾਡਾ ਸਾਰਾ ਪਰਿਵਾਰ, ਸਾਡਾ ਮੇਰੇ ਭਰਾ, ਮਾਮਾ ਜੀ, ਸਾਡੇ ਚਾਚਾ ਜੀ, ਸਾਡੇ ਸਾਰਾ ਪਰਿਵਾਰ ਖੜਾ ਜੀ। ਤੇ ਅਸੀਂ ਸਾਰੇ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ, ਅਹ ਕਿਉਂਕਿ ਬਹੁਤ ਜ਼ਰੂਰੀ ਹੁੰਦਾ ਕਿਸੇ ਚੀਜ਼ ਨੂੰ ਜਿਉਂਦਾ ਰੱਖਣ ਲਈ ਤੁਹਾਨੂੰ ਕੁਛ ਨਾ ਕੁਛ ਐਸਾ ਉਪਰਾਲਾ ਕਰਨਾ ਪੈਂਦਾ ਤਾਂ ਕਿ ਤੁਹਾਨੂੰ ਲੋਕ ਯਾਦ ਰੱਖਣ। ਸੋ ਇੱਕ ਨਿਮਾਣੀ ਜਿਹੀ ਕੋਸ਼ਿਸ਼ ਜਿਹੜੀ ਹੈ ਗਰੀਬ ਬੱਚਿਆਂ ਨੂੰ ਸਾਈਕਲ ਦੇ ਕੇ ਕਰ ਰਹੇ ਹਾਂ।
ਬਸ ਆਪਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਦੇ ਪਿਤਾ ਜੀ ਦਾ ਅੱਜ ਅੰਤਮ ਅਰਦਾਸ ਹੈਗੀ।
ਤੇ ਉਹਦੇ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ ਤੇ ਸਮੁੱਚੀ ਸਾਡੀ ਜਿਹੜੀ ਕੈਬਨਿਟ ਆ ਪੰਜਾਬ ਦੀ, ਪੰਜਾਬ ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ, ਸਰਦਾਰ ਹਰਪਾਲ ਸਿੰਘ ਚੀਮਾ ਕੈਬਨਿਟ ਮੰਤਰੀ, ਉਹ ਆਏ ਨੇ, ਅਸੀਂ ਵੀ ਨਾਲ ਆਏ ਹਾਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉਹਨਾਂ ਦੀ ਜ਼ਿੰਦਗੀ ਬੜੀ ਸੰਘਰਸ਼ਮਈ ਸੀਗੀ। ਇੱਕ ਆਮ ਪਰਿਵਾਰ 'ਚੋਂ ਪੈਦਾ ਹੋ ਕੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਆਪਣੇ ਬੇਟੇ ਜੋ ਗੁਰਦੇਵ ਸਿੰਘ ਦੇਵ ਮਾਨ ਐਮ ਐਲ ਏ ਬਣੇ ਨੇ, ਉਹਨਾਂ ਦੀ ਬਦੌਲਤ ਹੀ ਬਣੇ ਨੇ।
ਬਹੁਤ ਵੱਡਾ ਘਾਟਾ ਹੈ, ਸਿਰਫ ਮਾਨ ਪਰਿਵਾਰ ਨੂੰ ਹੀ ਨਹੀਂ, ਸਾਨੂੰ ਸਾਰੇ ਜ਼ਿਲ੍ਹੇ ਦੇ ਵਿੱਚ, ਸਾਡੇ ਸਮਾਜ ਨੂੰ, ਸਾਡੀ ਕੌਮ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਜਦੋਂ ਬਜ਼ੁਰਗ ਦਾ ਜਿਹੜਾ ਹੈ ਹੱਥ ਸਿਰ ਤੋਂ ਉੱਠ ਜਾਵੇ, ਜਦੋਂ ਉਹਨਾਂ ਦਾ ਜਿਹੜਾ ਹੈ ਸਾਡੇ ਉੱਤੇ ਜਿਹੜਾ ਭਰੋਸਾ ਜਿਹੜਾ ਹੈ ਉਹ ਉਹ ਕਿਤੇ ਨਾ ਕਿਤੇ ਨਾ ਕਮਜ਼ੋਰ ਹੁੰਦਾ ਦਿਖਦਾ ਹੈ ਸਾਨੂੰ। ਅੱਜ ਦੇਖੋ, ਮਾਨ ਸਾਹਿਬ ਦੀਆਂ ਅੱਖਾਂ ਦੇ ਵਿੱਚ ਜੋ ਨਮੀ ਹੈ, ਅੱਜ ਉਸ ਭਰੋਸੇ ਦੀ ਘਾਟ ਹੈ, ਜਿਹੜਾ ਆਸ਼ਵਾਸਨ, ਜਿਹੜਾ ਭਰੋਸਾ ਇੱਕ ਫਾਦਰ ਦੇ ਸਿਰ ਤੇ ਹੋਣ ਨਾਲ ਹੁੰਦਾ। So confidence definitely takes a hit. ਤੇ ਅੱਜ ਜਿਹੜਾ ਹੈ ਅਸੀਂ ਸਾਰੇ ਹੀ ਆਪਣੀ ਸ਼ਰਧਾ ਸੁਮਨ ਜਿਹੜਾ ਹੈ ਭੇਟ ਕਰਨ ਆਏ ਹਾਂ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਜਿੱਥੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ਣ। ਅੱਜ ਉਹਨਾਂ ਦੀ ਕਮਾਈ, ਅੱਜ ਦੇਖੋ ਸਾਰਾ ਨਾਭਾ ਸ਼ਹਿਰ ਉੱਥੇ ਇਕੱਤਰ ਹੋਇਆ। ਇਹ ਸੱਚੀ ਕਮਾਈ ਜਿਹੜੀ ਹੈ ਉਹਨਾਂ ਦੀ ਰਹੀ ਹੈ, ਉਸ ਪਰਿਵਾਰ ਦੀ, ਮਾਨ ਪਰਿਵਾਰ ਦੀ ਰਹੀ ਹੈ, ਜਿਨ੍ਹਾਂ ਨੇ ਇੰਨੀ ਗੁਰਬਤ ਚੋਂ ਉੱਠ ਕੇ ਵੀ ਸਾਰੇ ਪਰਿਵਾਰ ਨੂੰ ਪੜ੍ਹਾ ਲਿਖਾ ਕੇ ਅੱਜ ਉਹਨਾਂ ਨੂੰ ਜਿਹੜਾ ਹੈ ਸਮਾਜ ਦੇ ਵਿੱਚ ਐਸਟੈਬਲਿਸ਼ ਕੀਤਾ।
ਕਿਸਾਨਾਂ ਨੂੰ ਅੱਜ ਅੱਗ ਦੇ ਗੋਲੇ ਜਿਹੜੇ ਇੱਥੇ ਵਰਤਾਏ।
ਇਹ ਬੜੀ ਅਨਫੋਰਚੂਨੇਟ ਗੱਲ ਹੈ, ਵੈਰੀ ਅਨਫੋਰਚੂਨੇਟ। ਜੋ ਹੋ ਰਿਹਾ ਹੈ ਪੰਜਾਬ ਵਿੱਚ ਬੜਾ ਦੁਖਾਂਤ ਹੈ ਔਰ ਇਹ ਚੀਜ਼ਾਂ ਜਿਹੜੀਆਂ ਸਾਰੀਆਂ, ਇਹਦਾ ਇੱਕੋ ਇੱਕ ਬੰਦਾ ਜ਼ਿੰਮੇਵਾਰ ਹੈ, ਉਹ ਹੈ ਸਾਡੇ ਬੀਜੇਪੀ ਜਿਹੜੀ ਸੈਂਟਰ ਦੇ ਵਿੱਚ ਰਾਜ ਕਰ ਰਹੀ ਹੈ, ਉਹ ਜਿਹੜੀ ਹੈ ਉਹ ਇਸ ਚੀਜ਼ ਦੀ ਜ਼ਿੰਮੇਵਾਰ ਹੈ। ਇਹ ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ।
ਅੱਜ ਅਸੀਂ ਸਾਡੇ ਸਾਥੀ ਦੇਵ ਮਾਨ ਜੀ ਦੇ ਪਿਤਾ ਜੀ ਦੀ ਅੰਤਿਮ ਅਰਦਾਸ 'ਚ ਪਹੁੰਚੇ ਹਾਂ। ਬਹੁਤ ਭਾਰੀ ਦੁੱਖ ਹੈ ਸਾਨੂੰ, ਕਿਉਂਕਿ ਘਰੋਂ ਜਦੋਂ ਵੀ ਕੋਈ ਜਾਂਦਾ ਹੈ ਤਾਂ ਇੱਕ ਘਰ ਖਾਲੀ ਹੋ ਜਾਂਦਾ, ਤੇ ਜਦੋਂ ਮਾਂ-ਬਾਪ ਦਾ ਸਾਇਆ ਸਿਰ ਤੋਂ ਚੱਕਿਆ ਜਾਂਦਾ ਹੈ, ਉਦੋਂ ਤਾਂ ਬਹੁਤ ਹੀ ਸਦਮਾ ਹੁੰਦਾ ਹੈ। ਤੇ ਅਸੀਂ ਸਾਰੇ ਸਾਥੀ ਸਾਰੇ ਦੇਵ ਮਾਨ ਜੀ ਦੇ ਨਾਲ ਆ ਔਰ।